ਹਾਂਜੀ ਦੋਸਤੋ, ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਮਹਾਰਾਸ਼ਟਰ ਦੀ ਧਰਤੀ ਤੇ ਖੜ੍ਹਿਆ ਜੀ ਸਾਡੇ ਜ਼ਿਲ੍ਹਾ ਵਿੱਤ ਸਕੱਤਰ, ਨਾਲ ਜਿੰਨੇ ਵੀ ਸਾਡੇ ਆਗੂ ਆ ਜੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਨਾਲ ਸਮੁੱਚੀ ਟੀਮ ਡਰਾਈਵਰਾਂ ਦੀ ਜੀ, ਜਿਹੜੇ ਇਹਨਾਂ ਵਾਸਤੇ ਸਰਕਾਰ ਨੇ ਕਾਲੇ ਕਾਨੂੰਨ ਲੈ ਕੇ ਆਂਦੇ ਆ ਜੀ। ਬਹੁਤ ਬੁਰੇ ਹਾਲਾਤ ਹੋਏ ਪਏ ਨੇ ਡਰਾਈਵਰਾਂ ਦੇ, ਕਿਵੇਂ ਇਹਨਾਂ ਦਾ ਰੋਜੀ ਰੋਟੀ, ਕਿਵੇਂ ਆਪਦੇ ਬੱਚੇ ਪਾਲਣਗੇ। ਦਿਨ ਰਾਤ ਬਾਈ ਜੀ ਇਹ ਮਿਹਨਤਾਂ ਕਰਦੇ ਆ। ਜੇ ਗੱਲ ਕਰੀਏ ਫੌਜੀ ਨਾਲੋਂ ਕੋਈ ਘੱਟ ਨਹੀਂ ਹੁੰਦਾ ਬਾਈ ਜੀ। ਇਹਨਾਂ ਦੀ ਮਿਹਨਤ ਨੂੰ ਸਲਾਮ ਆ, ਸਿਰ ਝੁਕਦਾ ਬਾਈ ਜੀ ਡਰਾਈਵਰ ਵੀਰਾਂ ਅੱਗੇ। ਸਰਕਾਰ ਨੇ ਪਹਿਲੋਂ ਕਿਸਾਨਾਂ ਦੇ ਕਾਲੇ ਕਾਨੂੰਨ ਥੋਪੇ, ਹੁਣ ਜਿਹੜੇ ਡਰਾਈਵਰਾਂ ਤੇ ਬਾਈ ਜੀ ਕਿਵੇਂ ਗੁਜ਼ਾਰਾ ਚੱਲੂਗਾ ਜੀ। ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਸੈਕਟਰੀ ਸਾਹਿਬ, ਨਾਲ ਸਾਡੇ ਹੋਰ ਵੀ ਕਿਸਾਨ ਆਗੂ ਜਿਹੜੇ ਸੈਕਟਰੀ ਸਾਹਿਬ ਪਹੁੰਚੇ ਆ ਜੀ। ਅੱਜ ਉਹ ਤੁਹਾਨੂੰ ਸਾਰੀ ਗੱਲਬਾਤ ਤੋਂ ਜਾਣੂ ਕਰਾਉਣੇ ਆ ਜੀ ਵੀ ਦਿਨ ਰਾਤ ਮਿਹਨਤਾਂ ਕਰਦੇ ਆ ਜੀ, ਬੰਬੇ ਤੋਂ ਲੈ ਕੇ ਪੰਜਾਬ ਤੱਕ ਜਿਹੜਾ ਦੋ ਹਜ਼ਾਰ ਕਿਲੋਮੀਟਰ ਜਿਹੜਾ ਬਾਈ ਜੀ ਬਣ ਜਾਂਦਾ ਹੈ ਜੀ ਅਠਾਰਾਂ ਸੌ ਤੋਂ ਉੱਤੇ, ਤੇ ਕਿਵੇਂ ਗੱਡੀਆਂ ਚਲਾਉਂਦੇ, ਮੰਨ ਕੇ ਚਲੋ ਨਾ ਦਿਨੇ ਸੌਂਦੇ ਆ ਤੇ ਨਾ ਰਾਤ ਨੂੰ। ਉਹਨਾਂ ਵਾਸਤੇ ਸਰਕਾਰ ਕਾਲੇ ਕਾਨੂੰਨ ਲੈ। ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸੈਕਟਰੀ ਸਾਹਿਬ ਨੇ ਜਾਣਕਾਰੀ ਦਿੰਦੇ ਹੋਏ ਕਿਹਾ, ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜਾਂਗੇ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਡਰਾਈਵਰਾਂ ਦੀ ਫੁੱਲ ਸਪੋਰਟ ਕਰੂਗੀ ਜੀ। ਆਉਣ ਵਾਲੇ ਸਮੇਂ ਦੇ ਵਿੱਚ ਬਾਈ ਜੀ ਕੀਤੇ ਜਾਣਗੇ ਰੋਡ ਜਾਮ, ਨਹੀਂ ਤਾਂ ਸਰਕਾਰ ਜਿਹੜੇ ਡਰਾਈਵਰਾਂ ਤੇ ਕਾਲੇ ਕਾਨੂੰਨ ਥੋਪੇ ਆ ਜੀ ਉਹ ਵਾਪਸ ਲਏ, ਨਹੀਂ ਤੇ ਬਹੁਤ ਜੰਗੀ ਪੱਧਰ ਦਾ ਸੰਘਰਸ਼ ਕੀਤਾ ਜਾਊਗਾ। ਸਰਕਾਰ ਇਹ ਨਾ ਦਿਲ 'ਚ ਸੋਚੇ ਵੀ ਡਰਾਈਵਰ ਕਿਤੇ ਇਕੱਲੇ ਆ, ਡਰਾਈਵਰ ਭਾਈਚਾਰੇ ਦੇ ਨਾਲ ਜਿੰਨੇ ਵੀ ਕਿਸਾਨ ਆ ਬਾਈ ਜੀ ਸਾਰੇ ਇੱਕ ਮੁੱਠ ਹੋ ਕੇ ਸਾਥ ਦੇਣਗੇ ਜੀ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਰੋਡ ਆ ਬਾਈ ਜੀ ਸਾਰੇ ਜਾਮ ਕੀਤੇ ਜਾਣਗੇ ਤੇ ਨਾਲੇ ਪਤਾ ਲੱਗ ਜੂ ਵੀ ਕਿਵੇਂ ਸਰਕਾਰਾਂ ਨੂੰ ਕਿਵੇਂ ਕੰਮਕਾਰ ਚੱਲਦੇ ਆ ਜੀ, ਕਿਉਂਕਿ ਡਰਾਈਵਰਾਂ ਦਾ ਹੀ ਕੰਮ ਹੁੰਦਾ ਵਾ ਜਿਹੜਾ ਕੰਮ। ਤੇ ਆਜੋ ਸਾਡੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜਾਣਕਾਰੀ ਦਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਤੋਂ ਕੁਝ ਸਮਾਂ ਪਹਿਲੋਂ ਜਿਹੜੇ ਕਾਨੂੰਨ ਕਿਸਾਨਾਂ ਵਾਸਤੇ ਮਾਰੂ ਨੀਤੀਆਂ ਦੇ ਮੋਦੀ ਸਰਕਾਰ ਨੇ ਬਣਾਏ ਸੀ, ਸਾਡੇ ਡਰਾਈਵਰ ਭਾਈਚਾਰੇ ਤੇ ਬਹੁਤ ਮਾੜੀ ਨੀਤੀ ਬਣਾਈ ਆ, ਬਹੁਤ ਮਾੜਾ ਕਾਲਾ ਕਾਨੂੰਨ। ਡਰਾਈਵਰ ਇੱਕ ਇਹੋ ਜਿਹੀ ਚੀਜ਼ ਆ ਜਿਹੜੇ ਦੂਰੋਂ ਨੇੜਿਓਂ ਟਰਾਂਸਪੋਰਟ ਦਾ ਕੰਮ ਬਹੁਤ ਜ਼ੋਰਾਂ ਨਾਲ, ਕਿਧਰੋਂ ਮਾਲ ਚੁੱਕਦੇ ਆ, ਚਾਰ ਚਾਰ ਤਿੰਨ ਤਿੰਨ ਪੈਂਤੀ ਪੈਂਤੀ ਸੌ ਕਿਲੋਮੀਟਰ ਅਪ ਡਾਊਨ ਮਾਰਦੇ ਆ। ਇਹਨਾਂ ਦੀ ਕੋਈ ਦੇਣ ਨਹੀਂ, ਪਰ ਸਰਕਾਰ ਨੇ ਇਹਨਾਂ ਨੂੰ ਦੇਣ ਦੀ ਬਜਾਏ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ।
ਜਿਹੜੇ ਤਿੰਨ ਇਹਨਾਂ ਕਾਲੇ ਕਾਨੂੰਨ ਬਣਾ ਤੇ ਪਹਿਲੋਂ ਕਿਸਾਨਾਂ ਤੇ, ਹੁਣ ਐਡਾ ਮਾੜਾ ਦੋ ਕਾਨੂੰਨ ਜਿਹੜੇ ਡਰਾਈਵਰ ਤੇ ਬਣਾ ਦਿੱਤੇ ਆ। ਇਹ ਰੋਜੀ ਰੋਟੀ ਕਮਾਉਣ ਨਿਕਲਿਆ, ਇਹ ਦਸ ਲੱਖ ਰੁਪਈਆ ਕਿੱਥੋਂ ਭਰ ਦੂ? ਇਹ ਦਸ ਸਾਲ ਬਿਨਾਂ ਵਜ੍ਹਾ ਤੋਂ। ਅਗਲੇ ਪਾਸੇ ਬਿਲਕੁਲ ਜਿਹੜੀ ਗੱਲ ਬਣਦੀ ਉਹ ਕਰਨ। ਜੇ ਲੱਗਦਾ ਡਰਾਈਵਰ ਦਾ ਕਸੂਰ ਆ, ਉਹਦੇ ਨਾਲ ਗੱਲ ਕੀਤੀ ਜਾਵੇ। ਇਹ ਨਹੀਂ ਕਸੂਰ ਕਿਸੇ ਦਾ ਭੁਗਤਦਾ ਡਰਾਈਵਰ ਕਰੇ। ਅਸੀਂ ਇਹਨਾਂ ਸਰਕਾਰ ਨੂੰ ਇਹ ਚਾਹੁੰਦੇ ਵੀ ਇਹ ਕਾਲੇ ਕਾਨੂੰਨ ਜਿਹਨੂੰ ਬੰਦ ਕੀਤਾ ਜਾਵੇ ਤੇ ਡਰਾਈਵਰਾਂ ਨੂੰ ਇਨਸਾਫ ਦੇਣਾ ਚਾਹੀਦਾ, ਕਿਉਂਕਿ ਇਹ ਰੋਜੀ ਰੋਟੀ ਵਾਸਤੇ, ਆਪਦੇ ਬੱਚਿਆਂ ਵਾਸਤੇ ਦੂਰੋਂ ਦਰਾਡਿਓਂ ਅੱਜ ਸਾਰੇ ਥਾਂ ਥਾਂ ਤੇ ਟਰੱਕ ਜਿਹੜੇ ਆ ਬੰਦ ਹੋ ਗਿਆ ਤੇ ਦੋ ਦਿਨਾਂ ਦੇ ਵਿੱਚ ਕੱਲ ਤਾਈਂ ਚੌਵੀਆਂ ਘੰਟਿਆਂ ਦੇ ਵਿੱਚ ਪਤਾ ਲੱਗ ਜੂ ਸਰਕਾਰ ਨੂੰ ਕਿ ਜਦੋਂ ਜਿਹੜਾ ਰੇਟ ਆ ਚਾਰ ਚਾਰ ਗੁਣਾ ਵੱਧ ਗਿਆ ਚੀਜ਼ਾਂ ਦਾ। ਇਹ ਸਰਕਾਰ ਨੂੰ ਭਾਜਪਾ ਸਰਕਾਰ ਮੁਰਦਾਬਾਦ, ਭਾਜਪਾ ਸਰਕਾਰ ਮੁਰਦਾਬਾਦ।